ਕਿਹੜੇ ਕਿਹੜੇ ਆ ਇਹ?
ਆ ਵੇ ਕਿਹੜੇ ਕਿਹੜੇ ਆ?
ਨਾ ਮੈਂ ਆ।
ਦੀਂਦੇ ਆ। ਹੋਰ ਕੌਣ ਆ?
ਹੈ ਕਾ ਬੈਠਾ ਹੈ ਭਾਂਬੜਾ।
ਹੋਰ ਕੌਣ ਆ? ਹੋਰ ਕੌਣ ਆ? ਹੋਰ ਕੌਣ ਆ?
ਇਹਦੇ ਤੂੰ ਨਹੀਂ ਦੀਨਾ, ਤੇਰਾ ਮੂੰਹ ਜਾਂ ਦੀਨਾ ਨਹੀਂ ਪੂਰਾ।
ਹਾਂ, ਤੇ
ਇੱਕ ਹੋਰ ਆ ਤੀਜਾ।
ਉਹ ਦਰਸ਼ਨ ਆ ਗਿਆ ਤਾਇਆ।
ਕਿਹੜਾ ਦਰਸ਼ਨ?
ਦਰਸ਼ਨ ਉਹ ਤਾਇਆ ਗਾਮੇ ਕਾ।
ਮਿੱਤਰੋ, ਤੁਹਾਨੂੰ ਆਪਾਂ ਨਾ ਬਾਠ ਦੀਆਂ ਗੱਲਾਂ ਸੁਣਾਉਣੇ ਆ, ਬਾਠ ਮਹਿੰਦਰ ਦੀਆਂ। ਤੇ ਗੱਲਾਂ ਇਹਨੇ ਸੁਣਾਈਆਂ ਵੀ ਆ ਜਦੋਂ ਪੜ੍ਹਾਈ ਕਰਦੇ ਹੁੰਦੇ ਸੀ, ਪੜ੍ਹਦੇ ਹੁੰਦੇ ਸੀ, ਤੇ ਉਸ ਵੇਲੇ ਦੀਆਂ ਗੱਲਾਂ ਜਾਂ ਪੁਰਾਣੀਆਂ ਵਾਹਵਾ ਜਾਣੀ ਕਿ ਗੱਲਾਂ ਬਾਤਾਂ। ਤੁਸੀਂ ਗਾਂਹ ਐਂਡ ਤੱਕ ਸੁਣਿਓ ਸਾਰੀ ਵੀਡੀਓ, ਬਹੁਤ ਹਾਸੇ ਵਾਲੀਆਂ ਗੱਲਾਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਤੁਹਾਨੂੰ ਸੁਣਾਉਣੇ ਆ ਮਹਿੰਦਰ ਬਾਠ। ਤੁਹਾਨੂੰ ਪਤਾ ਹੀ ਆ ਹਰੇਕ ਨੂੰ ਵੀ ਇਹ ਬੰਦਾ ਰੌਣਕੀ ਬੰਦਾ ਤੇ ਖੁੱਲੀ ਕਿਤਾਬ ਆ, ਤੇ ਇਹਨੇ ਸਾਰੀਆਂ ਆਪਦੀਆਂ ਪੜ੍ਹਾਈ ਪੜੂਈ ਵਾਲੀਆਂ ਦੱਸੀਆਂ ਵੀ ਅਸੀਂ ਪੜ੍ਹਦੇ।
ਉਮਰ ਤੇਰੀ ਕਿੰਨੀ ਹੋ ਗਈ?
ਮੇਰੀ ਹੋਊ ਯਾਰ ਅੱਸੀ ਦੇ ਗੱਲ ਗੇੜ ਫੇੜ।
ਅੱਸੀ ਦੀ ਹੋਊਗੀ।
ਹਾਂ, ਅੱਸੀ ਦੀ ਹੋ ਪਾ ਤਾਂ ਮਾਂ ਘਟਦਾ ਨਹੀਂ ਅੱਸੀ ਤੋਂ। ਹੂੰ।
ਤੇ ਪੜ੍ਹਿਆ ਕਿੰਨੀਆਂ ਤੂੰ ਬਾਠਾ?
ਅਠਾਰਾਂ।
ਤਾਂ ਵੀ ਕਿੰਨੀਆਂ ਪੜ੍ਹਿਆ ਸਹੀ?
ਕਿੰਨੀ ਵੀ ਨਹੀਂ।
ਤੇ ਸਕੂਲ ਜਾਂਦਾ ਨਹੀਂ ਹੁੰਦਾ ਸੀ?
ਕਿਆ ਹੂੰ ਮਹੀਨਾ ਦੋ ਮਹੀਨੇ।
ਤੇ ਕਿੱਡੇ ਕਿੱਡੇ ਸੀ ਉਹ ਸਕੂਲ ਲੱਗੇ ਸੀ ਤੁਸੀਂ?
ਵਾਹਵਾ ਹੀ ਸੀ, ਛੋਟੇ ਛੋਟੇ ਸੀ, ਅੱਠ ਦਸ ਸਾਲ ਦੇ, ਦਸ ਸਾਲ ਦੇ।
ਉਹ ਦਸ ਦਸ ਬਾਰਾਂ ਸਾਲਾਂ ਦਾ ਸਕੂਲ ਲੱਗਿਆ ਹੋਏਗਾ।
ਹਾਂ, ਉਦੋਂ ਕਿਹੜਾ ਛੋਟੇ ਲਾਉਂਦਾ ਵੀ ਨਹੀਂ ਸੀ।
ਬਾਰਾਂ ਤੇਰਾਂ ਸਾਲ ਦੇ ਨੂੰ ਲਾਉਂਦੇ ਸੀ।
ਉਦੋਂ ਨਹੀਂ ਐ ਵੀ ਪੰਜ ਚਾਰ ਸਾਲ ਦੇ ਲਾ ਦੂ, ਉਦੋਂ ਅੱਠ ਦਸ ਸਾਲ ਦਾ ਬੰਦਾ ਲਾ- ਲਾਉਂਦੇ, ਅੱਠ ਨੌ ਸਾਲ ਦੇ ਨੂੰ।
ਤੇ ਕਿਹੜਾ ਮਾਸਟਰ ਪੜ੍ਹਾਉਂਦਾ ਹੁੰਦਾ ਸੀ ਤੁਹਾਨੂੰ?
ਸਾਡੇ ਮਾਸਟਰ ਪਹਿਲਾਂ ਭਦੌੜ ਦਾ ਹੁੰਦਾ ਸੀ।
ਅੱਛਾ,
ਉਹ ਮੈਂ ਮਰ ਮਾਰਤਾ ਸੀ ਇੱਥੇ ਸੂਬੇ ਕੋਲੇ।
ਕਿਹਨਾਂ ਤੁਸੀਂ ਮਾਰਤਾ ਸੀ ਕਿ ਹੋਰ ਕਿਸੇ ਨੇ?
ਨਹੀਂ, ਉਹ ਮਾਰਤਾ ਸੀ ਉਹਨਾਂ ਨੇ ਲੋਕ ਕਿਸੇ ਨੇ।
ਅੱਛਾ, ਸਾਈਕਲ ਤੇ ਆਉਂਦਾ ਹੁੰਦਾ ਸੀ?
ਇਹ ਯਾਰ ਪਤਾ ਨਹੀਂ ਉਹਦੇ ਮਾਰਿਆ, ਉਹ ਇੱਥੇ ਸੀ ਮਾਰਿਆ ਮਾਰਿਆ ਇੱਥੇ ਸੂਏ ਜਿਹੇ 'ਚ ਦਿੱਤਾ ਸੀ।
ਨਹੀਂ, ਉਹ ਸਾਈਕਲ ਤੇ ਆਉਂਦਾ ਹੁੰਦਾ ਸੀ ਭਦੌੜੋਂ?
ਨਹੀਂ, ਉਹ ਇੱਥੇ ਹੀ ਰਹਿੰਦਾ ਸੀ, ਉਹ ਵੀ ਕਿਤੇ ਜਾਂਦਾ ਹੁੰਦਾ ਮਾਰਤਾ।
ਅੱਛਾ, ਤੇ ਉਦੋਂ ਕੀ ਪੜ੍ਹਾਉਂਦੇ ਹੁੰਦੇ ਸੀ ਤੁਹਾਨੂੰ, ਊੜਾ ਆੜਾ ਕਿ ਹੋਰ ਕੁਛ?
ਊੜਾ ਆੜਾ ਹੀ ਬਣਾਉਂਦੇ ਸੀ, ਊੜਾ ਆੜਾ ਜਾਂ ਅਲਫ ਬੇ ਪੇ।
ਅੱਛਾ, ਏਕਾ ਦੂਆ ਤੇ ਊੜਾ ਆੜਾ।
ਹਾਂ, ਇਹ ਕਦੂਆ ਇਹ ਅਲਫ ਬੇ ਪੇ ਤਾਂ ਉਰਦੂ ਦੀ ਸੀ, ਜਿਵੇਂ ਆਪਣਾ ਊੜਾ ਹੈ
ਹਾਂ
ਵੀ ਮੁੱਢ ਊੜਾ ਨਾ ਮੁੱਢ ਊੜਾ ਆੜਾ ਈੜੀ, ਉਹਨਾਂ ਅਲਫ ਹੈ।
ਹਾਂ ਹਾਂ ਹਾਂ, ਉਹਨਾਂ ਦਾ ਆਫਾ।
ਅਲਫ ਬੇ ਪੇ ਤੇ ਟੇ ਸੀਮ ਚੀਮ ਹੈ ਜੀ ਹੈ।
ਅੱਛਾ, ਤੇ ਜਿਹੜਾ ਆਹ ਵਰਕਤ ਵਰਕਤ ਜੇ ਇਹ ਕਰਦੇ ਹੁੰਦੇ ਸੀ, ਉਹ ਕਿਵੇਂ ਸੀ?
ਕਿਹੜੇ?
ਜਦੋਂ ਆਪਾਂ ਆਹ ਮਾਧੋ ਰੋੜਾ ਕਰਦਾ ਹੁੰਦਾ ਸੀ ਵਰਕਤ ਵਰਕਤ ਪਹਿਲਾਂ ਜਦੋਂ ਤੋਲਣ ਦੇ ਵੇਲੇ।
ਉਹਦਾ ਤੋਲਣ ਨੂੰ ਆ- ਇਹ ਤੋਲਦਾ ਜਿਹੜਾ ਹਿੰਦੂ, ਇਹ ਤੋਲਦੇ ਹੁੰਦੇ ਜਿਹੜੇ ਤੋਲੇ।
ਹਾਂ
ਉਦੋਂ ਇਹ ਜਦੋਂ ਆ ਇੱਕ ਨਹੀਂ ਆਂਦੇ ਹੁੰਦੇ ਵੀ ਇੱਕ ਬਰਕਤ ਬਹੁਤੇ ਤਿੰਨ ਨੂੰ ਆਂਦੇ ਹੁੰਦੇ।
ਹਾਂ ਹਾਂ ਹਾਂ।
ਫਿਰ ਇਹ, ਚੱਲ ਵੀ ਨੌਵੀਂ ਦਸ ਗਿਆਰਾਂ ਹੈ ਚੱਲਦਾ ਸੀ।
ਅੱਛਾ, ਪਹਿਲਾਂ ਬਰਕਤ ਤੋਂ ਸ਼ੁਰੂ ਕਰਦੇ ਸੀ।
ਹਾਂ,
ਤੇ ਫਿਰ ਤੂੰ ਕੈਮੀ ਚੋਂ ਹਟ ਗਿਆ ਸੀਗਾ?
ਮੈਂ ਤਾਂ ਕਿੰਨੀ ਵੀ ਨਹੀਂ ਪੜ੍ਹਿਆ, ਮੈਂ ਪੰਜ ਚਾਰ ਮਹੀਨੇ ਰਿਹਾ ਹੋਊਗਾ।
ਬਹੁਤ ਕੱਲਾ ਊੜਾ ਆੜਾ ਹੀ ਸਿੱਖਿਆਗਾ।
ਹਾਂ, ਉਹ ਮੈਂ ਪੜ੍ਹ ਵਾਹਵਾ ਲੈਂਦਾ ਸੀ।
ਅੱਛਾ।
ਕਈ ਦਾ ਪੜ੍ਹ ਕੇ ਅੱਧਾ ਕੁ।
ਅੱਛਾ।
ਦੋ ਕੁ ਮਹੀਨੇ ਲਾਏ ਸੀਗੇ।
ਪੇਪਰ ਪੂਪਰ ਨਹੀਂ ਦਿੱਤੇ?
ਮੈਂ ਦੋ ਕੁ ਮਹੀਨੇ ਪੜ੍ਹਿਆ ਸੀ, ਦੋ ਕੁ ਤਿੰਨ।
ਤੇ ਫੱਟੀਆਂ ਫੁੱਟੀਆਂ ਤੇ ਵੀ ਲਿਖਦੇ ਹੁੰਦੇ ਸੀਗੇ?
ਫੱਟੀ ਤੇ ਲਿਖਦੇ ਹੁੰਦੇ ਸੀ।
ਵੱਡੇ ਵੱਡੇ ਅੱਖਰ ਪਾਉਂਦੇ ਹੋਵੋਗੇ।
ਹੂੰ। ਇੱਕ ਪਾਸੇ ਇਹਦਾ ਫੱਟੀ ਲਿਖਦੇ ਊੜਾ ਆੜਾ।
ਹੂੰ।
ਪੈਂਤੀ।
ਹਾਂ।
ਇੱਕ ਪਾਸੇ ਦੇ ਕਰ ਦੂਆ।
ਇੱਕ ਪਾਸੇ ਇੱਕ ਦੂਆ ਲਿਖ ਦਿੰਦੇ ਸੀ।
ਹਾਂ, ਪੱਟੀ ਦੇ।
ਠੀਕ ਹੈ। ਤੇ ਝੋਲੇ ਲੈ ਕੇ ਜਾਂਦੇ ਹੁੰਦੇ ਸੀ, ਝੋਲੇ ਤੇ?
ਹਾਂ।
ਬੋਰੀਆਂ ਬਾਰੀਆਂ ਹੈ?
ਹੂੰ, ਬੋਰੀ ਵੀ, ਝੋਲਾ ਜਿਹਾ ਵੀ।
ਬੈਠਣ ਨੂੰ?
ਹੂੰ।
ਫਿਰ ਤਾਂ ਪੂਰੇ ਸੀ ਤੁਸੀਂ, ਐ ਬਣ ਤਣ ਕੇ ਜਾਂਦੇ ਹੋਗੇ।
ਹਾਂ, ਬੰਦ ਆ, ਨਲੀ ਲਿਖਦੀ ਹੁੰਦੀ ਸੀ।
ਤੇ ਵਰਦੀਆਂ ਵੁਰਦੀਆਂ ਤੁਹਾਡੇ ਤੁਹਾਡੇ ਵੀ ਵੀ ਲੱਗੀਆਂ ਹੁੰਦੀਆਂ ਸੀ, ਵਰਦੀ ਪਾ ਕੇ ਜਾਣੀ ਆ?
ਨਹੀਂ, ਮੈਂ ਨਾ ਪਤਾ ਨਹੀਂ ਲੱਗੀਆਂ ਸੀ ਪਈ ਨਹੀਂ।
ਕਿਉਂ ਵੀ ਉੱਠ ਜਾਂਦੇ ਨਿੱਕਰਾਂ ਨੁਕਰਾਂ ਜੀ?
ਹੁੰਦੀਆਂ ਨਿਕਲਾਂ ਨੁਕਰਾਂ ਜਾਂ ਵਰਦੀ ਬੁਰਤਾ ਮੈਂ ਨਾ ਨਹੀਂ ਪੰਗਾ ਸਾਡੇ।
ਅੱਛਾ, ਬਸ ਉਵੇਂ ਜ਼ਿਕਰ ਜਿਵੇਂ ਪਾਏ ਹੁੰਦੇ ਸੀ ਨਿੱਕਰਾਂ ਨੁਕਰਾਂ, ਉਵੇਂ ਹੀ ਜਾ ਵੜਦੇ ਸੀ।
ਹੂੰ, ਨਹੀਂ, ਮਾੜੇ ਮੋਟੇ ਸਾਫ ਸੂਫ ਜਿਹੇ ਹੁੰਦੇ।
ਉਦੋਂ ਇੰਨੀ ਅਕਲ ਜੀ ਨਹੀਂ ਸੀ ਹੁੰਦੀ ਹੈ ਨਾ?
ਹੂੰ।
ਉਦੋਂ ਇੰਨੀ ਅਕਲ ਜੀ ਨਹੀਂ ਸੀ ਹੁੰਦੀ ਹੁਣ ਜਿੰਨੀ।
ਹੂੰ।
ਜਾਣੀ ਕਹਿਣ ਤੋਂ ਭਾਵ ਹੁਣ ਤੂੰ ਪੜ੍ਹਿਆ ਲਿਖਿਆ ਵੱਜਦਾਗਾ, ਅੰਗੂਠਾ ਛਾਪ ਨਹੀਂ ਵੱਜਦਾ।
ਹਾਂ ਹਾਂ ਹਾਂ, ਅੰਗੂਠਾ ਨਹੀਂ।
ਪੜ੍ਹਿਆ ਲਿਖਿਆਗਾ।
ਆ ਦਸ ਉਸ ਕਾਹਦੀ ਕਰਨਾ।
ਠੀਕ ਹੈ।
ਦਸ ਕਾ ਕਰ ਲੈਂਦਾ, ਇਹਨੇ ਪੜ੍ਹਿਆ ਪੜਿਆ ਸੀ, ਇੰਨਾ ਸੀਗਾ ਪੜ੍ਹਿਆ, ਕੁਛ ਇੱਥੇ ਪੜ੍ਹਿਆ, ਕੋਈ ਸਕੂਲ ਪੜ੍ਹ ਗਿਆ, ਕਈ ਥਾਈਂ ਗਿਆ, ਕੋਈ ਅਹ, ਡੇਰੇ ਪੜ੍ਹ ਗਿਆ।
ਅੱਛਾ, ਤਿੰਨੀ ਚਾਰੀ ਥਾਈਂ ਪੜ੍ਹ ਕੇ ਆਇਆ।
ਫਿਰ ਕਿਹੜਾ ਮੇਰੀ ਬਾਂਹ ਜੀ ਟੁੱਟ ਗਈ ਸੀ।
ਹਾਂ।
ਫਿਰ ਕੰਮ ਧੰਦਾ ਲਾਇਆ, ਫਿਰ ਡੇਰੇ ਲੱਗ- ਰਿਹਾ ਮੈਂ ਨਾ, ਅਹ, ਕੁੱਟੀਆਂ ਪੜ੍ਹਦਾ।
ਹਾਂ।
ਬਾਂਹ ਟੁੱਟੀ ਕਰਕੇ ਕੁੱਟੀਆਂ ਜਾ ਵੜਦਾ ਹੁੰਦਾ ਸੀ।
ਫਿਰ ਤਾਂ ਕਈ ਸਕੂਲ ਬਦਲੇ ਤੂੰ।
ਹਾਂ, ਸਕੂਲ ਵੱਡੇ 'ਚ ਵੀ ਥੋੜ੍ਹਾ ਚਿਰ ਪੜ੍ਹੇ।
ਹਾਂ।
ਫਿਰ ਅਸੀਂ ਵੱਡੇ ਚੋਂ ਕੱਢ ਕੇ ਤੇ ਇੱਥੇ ਭੇਜ ਤੇ ਮਸੀਤ 'ਚ।
ਹਾਂ।
ਵੀ ਉਹ ਮਾਈ ਵਾਲੀ ਖੂਹ ਤੇ ਆ।
ਉਦੋਂ ਥੋੜੇ ਹੀ ਪੜ੍ਹਨ ਲੱਗਦੇ ਹੋਣੇ ਆ ਕਿ ਸਾਰੇ ਕੋਈ ਕੋਈ ਲੱਗਦਾ ਹੋਣਾ ਪੜ੍ਹਨ ਤੁਹਾਡੇ ਵੀ?
ਨਹੀਂ, ਥੋੜ੍ਹੇ ਹੀ ਹੁੰਦੇ ਸੀ।
ਉਦੋਂ ਕੋਈ ਪੜ੍ਹਦਾ ਹੀ ਨਹੀਂ ਹੋਣਾ।
ਮਾੜਾ ਮੋਟਾ ਹੀ ਪੜ੍ਹਦੇ ਸੀ। ਹੂੰ।
ਮਾਨ ਮਾਸਟਰ ਆ ਕੇ ਤੁਹਾਡੇ ਸੋਥੋਂ ਨਾਲ ਸੀ ਕਿ ਸੋਥੋਂ ਛੋਟੇ ਆ ਇਹ?
ਨਾ, ਸਾਡੇ ਨਾਲ। ਸਰੀਰ ਮੇਰਾ ਸਰੀਰ ਨਹੀਂ, ਅਸੀਂ ਇਕੱਠੇ ਹੀ ਪੜ੍ਹਦੇ ਹੁੰਦੇ ਸੀ।
ਤੁਹਾਡੇ ਨਾਲ ਪੜ੍ਹ ਉਹ ਉਹ ਪੜ੍ਹ ਕੇ ਮਾਸਟਰ ਲਾ ਕੇ ਤੁਸੀਂ ਬਸ ਉਹੀ ਰਹਿ ਗਏ।
ਅਸੀਂ ਡੱਪ ਡੱਪ।
ਤੁਸੀਂ ਡੱਪ ਡੱਪ।
ਹਾਂ।
ਠੀਕ ਹੈ।
ਠੀਕ ਆ, ਸਰਜੀਤ ਨਾਲ ਪੜ੍ਹਦਾ ਰਿਹਾ ਸਾਡੇ।
ਠੀਕ ਹੈ।
ਸਰਜੀਤ ਕਹਿੰਦਾ ਕੰਮ ਨੂੰ ਵੀ ਤਕੜਾ ਸੀ।
ਸਰਜੀਤ?
ਹਾਂ।
ਕੰਮ ਨੂੰ ਵੀ ਦੱਸਦੇ ਬਹੁਤ ਤਗੜੇ ਸੀ ਇਹ।
ਹੈਂ?
ਬਹੁਤ ਤਗੜੇ ਸੀ ਕੰਮ ਨੂੰ।
ਹਾਂ, ਕੰਮ ਨੂੰ ਵੇਲਾ ਵੀ ਇਹ ਕਈ ਵਾਰ ਵੇਖਣਾ ਵੀ ਅਸੀਂ ਵੀ ਸੁਨੇਹਾ ਆਉਂਦੇ ਨੇ ਹਲ ਜੋੜਨੇ।
ਹੂੰ।
ਇਹਨੇ ਨਾ ਇਹ ਪੜ੍ਹਨਾ ਨਾ ਇਹ ਸੁਨੇਹਾ ਹਲ ਪੂਰਾ ਜੋੜਨਾ।
ਸਰਜੀਤ ਨੇ ਹਲ ਜੋੜਿਆ ਪੂਰਾ?
ਹਾਂ, ਸੀਲਾ ਬਾ ਬਾਬਾ ਬਾਹਾ ਵਾਲੇ ਨੇ ਸਰਜੀਤ ਨੇ।
ਅੱਛਾ।
ਕਿਹਨਾਂ ਬਈ ਇੱਥੋਂ ਚੌਂਦੀ ਲਾ ਗਈ ਕੰਜੇ ਨੂੰ, ਉੱਥੇ ਖੇਤ ਪਿਆ ਹੁੰਦਾ ਸੀ, ਇਹ ਪਈ ਹੁੰਦੀ ਨੇ ਸੂਏ ਕੋਲੇ ਇਸੇ ਉਸੇ ਜਿਹੇ ਤੇ।
ਹਾਂ।
ਉੱਥੇ ਪੈਂਦਾ ਹੁ- ਹੁੰਦਾ ਸੀ ਇਹ।
ਹਾਂ।
ਉੱਥੋਂ ਕੇ ਚੌਂਦੀ ਲੱਗੀ।
ਹਾਂ।
ਉਹ ਪਿੰਡ ਤੋਂ ਆਇਆ ਨੀ, ਲੈ- ਕਲਿਆਣੀ ਜਾ ਵੜਿਆ।
ਕਲਿਆਣੀ ਜਾ ਵੜਿਆ।
ਆਹੋ, ਤੇ ਕਲਿਆਣ ਤੋਂ ਮੁੜ ਕੇ ਆਇਆ। ਸੂਏ ਕੋਲੇ ਪੈਲੀ ਇਸੇ ਉਸੇ ਹੁੰਦੀ ਇਹਨਾਂ ਕੋਲੇ।
ਅੱਛਾ।
ਉੱਥੇ ਮੱਖਣ ਦੀ ਪੈਲੀ ਜਿਹੀ ਹੁੰਦੀ ਕਈ ਘਰਾਂ ਦੀ ਬਣ ਗਈਆਂ ਦੀ।
ਫਿਰ ਤਾਂ ਕੰਮ ਬਹੁਤ ਕਰਿਆ ਇਹਨਾਂ ਨੇ।
ਕਿਹਨੇ?
ਸਰਜੀਤ ਵਰਗਿਆਂ ਨੇ।
ਸਰਜੀਤ ਨੇ ਕੰਮ ਬਹੁਤ ਕਰਿਆ।
ਹੂੰ।
ਸਰਜੀਤ ਤਾਂ ਨਾ ਇਹ ਕੰਮ ਨਾ ਇਹ ਪੜ੍ਹਿਆ, ਦੋਨੇ ਕੰਮ ਕਰੇ ਨੇ ਮਾਸਟਰ ਨੇ, ਸਰਜੀਤ ਨੇ।
ਠੀਕ ਠੀਕ ਹੈ। ਨਛੱਤਰ ਨਛੱਤਰ ਨੇ ਵੀ ਪੂਰਾ ਕੰਮ ਕਰਦਾ ਸੀ।
ਅੱਛਾ, ਛੋਟਾ ਹੈ ਤੋ।
ਹਾਂ।
ਹਾਂ, ਉਹ ਵੀ ਕਰਦਾ ਰਿਹਾ।
ਠੀਕ ਹੈ।
ਦਲੀਪਾ ਵੱਡਾ ਹੀ ਨਾ।
ਹਾਂ ਹਾਂ, ਦਲੀਪਾ ਵੱਡਾ ਸੀ।
ਕਿਹੜੇ ਕਿਹੜੇ ਆ ਇਹ?
ਆ ਵੇਖ ਕਿਹੜੇ ਕਿਹੜੇ ਆ।